ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਦੁਨੀਆ ਦੇ ਪਵਿੱਤਰ ਆਸਥਾ ਅਤੇ ਵਿਸ਼ਵਾਸ ਦੇ ਕੇਂਦਰ ਸ਼੍ਰੀ ਹਰਿਮੰਦਰ ਸਾਹਿਬ ਸਮੇਤ ਪੰਜਾਬ ਵਿੱਚ 36 ਘੰਟਿਆਂ 'ਚ ਪੰਜ ਧਮਕੀ ਭਰੇ ਪੱਤਰ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ, ਪਰ ਭਗਵੰਤ ਮਾਨ ਸਰਕਾਰ ਅਜੇ ਤੱਕ ਆਪਣੀ ਕੁੰਭਕਰਨੀ ਨੀਂਦ ਤੋਂ ਜਾਗੀ ਨਹੀਂ ਹੈ। ਸਰਕਾਰ ਨੇ ਕਾਨੂੰਨ ਵਿਵਸਥਾ ਦਾ ਮਜ਼ਾਕ ਉਡਾਇਆ ਹੈ।
ਵਿਸ਼ਵ ਭਰ 'ਚ ਪਵਿੱਤਰ ਤੇ ਸ਼ਰਧਾ ਦੇ ਵਿਸ਼ਵਾਸ ਦਾ ਕੇਂਦਰ ਸ਼੍ਰੀ ਹਰਿਮੰਦਰ ਸਾਹਿਬ ਔਰ ਪੰਜਾਬ ਦੇ ਅੰਦਰ 36 ਘੰਟਿਆਂ 'ਚ ਪੰਜ ਧਮਕੀ ਭਰੇ ਈਮੇਲ ਆਣਾ, ਇਹ ਕੋਈ ਮਾਮੂਲੀ ਘਟਨਾ ਨਹੀਂ। ਲੇਕਿਨ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੁੰਭਕਰਨ ਦੀ ਨੀਂਦ 'ਚ ਅਜੇ ਤੱਕ ਜਾਗੀ ਨਹੀਂ ਹੈ। ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਮਜ਼ਾਕ ਬਣਾ ਦਿੱਤਾ। ਪੰਜਾਬ 'ਚ ਕਾਨੂੰਨ ਦਾ ਨਹੀਂ, ਗੋਲੀਆਂ ਦਾ ਰਾਜ ਚੱਲ ਰਿਹਾ। ਆਪ ਸਰਕਾਰ 'ਚ ਅਪਰਾਧੀ ਬੇਖੌਫ ਖੁੱਲ੍ਹੇਆਮ ਘੁੰਮ ਰਹੇ ਨੇ। ਹਰਿਮੰਦਰ ਸਾਹਿਬ ਵਰਗੇ ਪਵਿੱਤਰ ਸਥਾਨ, ਉਹਨੂੰ ਖੁੱਲ੍ਹੇਆਮ ਨਿਸ਼ਾਨਾ ਬਣਾਉਣ ਦੀ ਧਮਕੀ ਦਿੱਤੀ ਜਾ ਰਹੀ। ਔਰ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਬਿਆਨਾਂ 'ਚ, ਭਾਸ਼ਣਾਂ 'ਚ, ਉਹਦੇ 'ਚ ਵਿਅਸਤ ਹੈ। ਇਹ ਅੱਜ ਪੰਜਾਬ ਦੀ ਸੱਚਾਈ ਹੈ ਕਿ ਅਜੇ ਤੱਕ ਪੰਜਾਬ ਦੇ ਮੁੱਖ ਮੰਤਰੀ ਈਮੇਲ ਔਰ ਸਪੈਮ ਢੂੰਡਣ 'ਚ ਲੱਗੇ, ਜਦ ਕਿ ਸਿਰ ਤੇ ਖਤਰਾ ਮੰਡਰਾ ਰਿਹਾ। ਸ਼੍ਰੀ ਹਰਿਮੰਦਰ ਸਾਹਿਬ ਸਾਡੇ ਸਾਰਿਆਂ ਸੇ ਪੂਜਨੀਯ ਪਵਿੱਤਰ ਸਥਲ ਹੈ। ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਨੂੰਨ ਵਿਵਸਥਾ 'ਚ ਨਲਾਇਕੀ ਔਰ ਗੈਰ ਜ਼ਿੰਮੇਦਾਰਾਨਾ, ਇਹ ਸਭ ਇੱਕ ਖਤਰੇ ਦੀ ਘੰਟੀ ਹੈ, ਇੱਕ ਚੇਤਾਵਨੀ ਹੈ ਪੰਜਾਬ।